ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖ ਦਿਓ ਜੀ। ਦੋਸਤੋ, ਮਾਰਚ ਦਾ ਮਹੀਨਾ ਗ੍ਰਹਿਾਂ ਦੇ ਬਹੁਤ ਸ਼ੁਭ ਸੰਕੇਤ ਲੱਭ ਰਿਹਾ ਹੈ। ਛੇ ਰਾਸ਼ੀ ਵਾਲੇ ਲੋਕ ਧਨ ਨਾਲ ਮਾਲਾਮਾਲ ਬਣਨ ਵਾਲੇ ਹਨ। ਗ੍ਰਹਿਾਂ ਦੀ ਚਾਲ ਦੇ ਨਾਲ ਚੰਗੇ ਬੁਰੇ ਦਿਨ ਆਉਂਦੇ ਹਨ। ਹਰ ਨਵੇਂ-ਨਵੇਂ ਮਹੀਨੇ ਦੇ ਨਾਲ ਲੋਕਾਂ ਦੇ ਵਿੱਚ ਨਵੇਂ ਲਕਸ਼ ਹਾਸਲ ਕਰਨ ਤੇ ਸਫਲਤਾ ਦੀ ਨਵੀਂ ਉਚਾਈਆਂ ਨੂੰ ਛੂਹਣ ਦੇ ਨਵੇਂ ਜੋਸ਼ ਦਾ ਸੰਚਾਰ ਹੁੰਦਾ ਹੈ। ਮਾਰਚ ਦਾ ਮਹੀਨਾ ਗ੍ਰਹਿਾਂ ਦੇ ਪ੍ਰਭਾਵ ਦੇ ਨਾਲ ਭਰਿਆ ਰਹਿਣ ਵਾਲਾ ਹੈ। ਸਾਰੀਆਂ ਰਾਸ਼ੀਆਂ ਤੇ ਇਸ ਦਾ ਪ੍ਰਭਾਵ ਪੈਣ ਵਾਲਾ ਹੈ। ਇਹ ਮਹੀਨਾ ਮਹਾਸ਼ਿਵਰਾਤਰੀ ਦੇ ਸ਼ੁਭ ਮਹਾਪੁਰਬ ਦੇ ਨਾਲ ਸ਼ੁਰੂ ਹੋ ਰਿਹਾ ਹੈ। ਇਸ ਮਹੀਨੇ ਹੋਲੀ ਦਾ ਪਾਵਨ ਤਿਉਹਾਰ ਹੈ। ਇਸ ਮਹੀਨੇ ਮਕਰ ਰਾਸ਼ੀ ਦੇ ਵਿੱਚ ਚਾਰ ਗ੍ਰਹਿਾਂ ਦਾ ਖਾਸ ਯੋਗ ਬਣਨ ਜਾ ਰਿਹਾ ਹੈ। ਇਸ ਮਹੀਨੇ ਦੇ ਵਿੱਚ ਤਿੰਨ ਗ੍ਰਹਿ ਆਪਣਾ ਰਾਸ਼ੀ ਪਰਿਵਰਤਨ ਕਰਨਗੇ ਤੇ ਇਸ ਦੇ ਵਿੱਚ ਚਤੁਰਦਸ਼ ਯੋਗ ਬਣਨਗੇ। ਸ਼ਨੀ ਦੇਵ ਮਕਰ ਰਾਸ਼ੀ ਦੇ ਵਿੱਚ ਵਿਰਾਜਮਾਨ ਰਹਿਣਗੇ। ਬ੍ਰਹਿਸਪਤੀ ਕੁੰਭ ਰਾਸ਼ੀ ਦੇ ਵਿੱਚ ਵਿਰਾਜਮਾਨ ਹੋਣਗੇ। ਮਾਰਚ ਦੇ ਮਹੀਨੇ ਦੇ ਵਿੱਚ ਕੁਝ ਖਾਸ ਦੁਰਲੱਭ ਯੋਗ ਬਣਨ ਜਾ ਰਹੇ ਹਨ। ਇਹ ਯੋਗ ਕੁਝ ਰਾਸ਼ੀ ਵਾਲੇ ਜਾਤਕਾਂ ਦੇ ਲਈ ਬੇਹੱਦ ਹੀ ਸ਼ੁਭ ਰਹਿਣ ਵਾਲੇ ਹਨ। ਇਹ ਗ੍ਰਹਿਾਂ ਦੀਆਂ ਸਥਿਤੀਆਂ ਦੇ ਕੁਝ ਖਾਸ ਯੋਗਾਂ ਦਾ ਨਿਰਮਾਣ ਕਰ ਰਹੀਆਂ ਹਨ, ਜਿਸ ਦੇ ਕਾਰਨ ਹੁਣ ਕੁਝ ਵਿਸ਼ੇਸ਼ ਰਾਸ਼ੀਆਂ ਵਾਲੇ ਜਾਤਕਾਂ ਦੀ ਕਿਸਮਤ ਦਾ ਤਾਲਾ ਖੁੱਲ੍ਹਣ ਵਾਲਾ ਹੈ। ਇਹ ਧਨ ਨਾਲ ਮਾਲਾਮਾਲ ਹੋਣ ਜਾ ਰਹੀਆਂ ਹਨ। ਮਾਰਚ ਦੇ ਮਹੀਨੇ ਮਾਂ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਛੇ ਰਾਸ਼ੀ ਵਾਲਿਆਂ ਦੇ ਉੱਪਰ ਹੋਣ ਜਾ ਰਹੀ ਹੈ। ਇਹਨਾਂ ਦਾ ਘਰ ਮਾਂ ਲਕਸ਼ਮੀ ਖੁਸ਼ੀਆਂ ਨਾਲ ਭਰਨ ਵਾਲੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਹਨਾਂ ਛੇ ਰਾਸ਼ੀਆਂ ਬਾਰੇ ਦੱਸਾਂਗੇ, ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ, ਬਿਲਕੁਲ ਵੀ ਇਸ ਵੀਡੀਓ ਨੂੰ ਮਿਸ ਨਾ ਕਰਨਾ, ਕਿਉਂਕਿ ਇਹ ਵੀਡੀਓ ਉਹਨਾਂ ਛੇ ਰਾਸ਼ੀ ਵਾਲਿਆਂ ਦੇ ਲਈ ਬਹੁਤ ਮਹੱਤਵਪੂਰਨ ਰਹਿਣ ਵਾਲੀ ਹੈ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਾਣਦੇ ਹਾਂ ਇਹ ਛੇ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਪਹਿਲੀ ਰਾਸ਼ੀ ਕਿਹੜੀ ਹੈ। ਪਹਿਲੀ ਰਾਸ਼ੀ ਹੈ ਕੰਨਿਆ। ਕੰਨਿਆ ਰਾਸ਼ੀ ਵਾਲਿਆਂ ਦਾ ਭਾਗਯ ਸੱਤਵੇਂ ਆਸਮਾਨ ਤੇ ਰਹਿਣ ਵਾਲਾ ਹੈ। ਇਹ ਮਹੀਨਾ ਤੁਹਾਡੇ ਲਈ ਧਨ ਸੰਬੰਧੀ ਮਾਮਲਿਆਂ ਦੇ ਵਿੱਚ ਤੁਹਾਡੇ ਲਈ ਮਹੱਤਵਪੂਰਨ ਰਹਿਣ ਵਾਲਾ ਹੈ। ਤੁਹਾਨੂੰ ਵਿਵਸਾਏ ਦੇ ਵਿੱਚ ਉੱਨਤੀ ਮਿਲੇਗੀ। ਨੌਕਰੀ ਪੇਸ਼ਾ ਜਾਤਕ ਪਦੋਨਤੀ, ਵੇਤਨ ਵ੍ਰਿੱਧੀ ਪਾ ਸਕਦੇ ਹਨ। ਧਨ ਦੇ ਨਵੇਂ ਸਰੋਤ ਉਪਲਬਧ ਹੋ ਸਕਦੇ ਹਨ। ਮਾਂ ਲਕਸ਼ਮੀ ਤੁਹਾਡੇ ਤੇ ਪ੍ਰਸੰਨ ਹੋ ਚੁੱਕੀ ਹੈ।
ਜੋ ਵੀ ਰੁਕਾਵਟਾਂ ਹੁਣ ਤੱਕ ਤੁਹਾਡੇ ਕੰਮਾਂ ਦੇ ਵਿੱਚ ਆ ਰਹੀਆਂ ਸੀ, ਉਹ ਸਾਰੀਆਂ ਰੁਕਾਵਟਾਂ ਚਮਤਕਾਰੀ ਰੂਪ ਦੇ ਨਾਲ ਬਦਲਣ ਲੱਗੇਗੀਆਂ। ਇਸ ਮਹੀਨੇ ਬਣਨ ਵਾਲੇ ਕਈ ਤਰ੍ਹਾਂ ਦੇ ਸ਼ੁਭ ਗ੍ਰਹਿ ਯੋਗ ਤੁਹਾਨੂੰ ਵਿਸ਼ੇਸ਼ ਉਪਲਬਧੀਆਂ ਪ੍ਰਾਪਤ ਕਰਨਗੇ। ਦੰਪਤੀ ਜੀਵਨ ਸੁੱਖ ਸੰਤਾਨ ਦੇ ਵਿੱਚ ਕੋਈ ਕਮੀ ਨਹੀਂ ਆਵੇਗੀ। ਘਰ 'ਚ ਖੁਸ਼ਹਾਲੀ ਰਹੇਗੀ। ਧਾਰਮਿਕ ਮੰਗਲੀਕ ਚੰਗੇ ਕੰਮਾਂ 'ਚ ਤੁਸੀਂ ਹਿੱਸਾ ਲਓਗੇ, ਪਰ ਥੋੜ੍ਹੀ ਸਾਵਧਾਨੀ ਵਰਤੋ, ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਗਲਤੀ ਵੱਡੀ ਸਮੱਸਿਆ ਪੈਦਾ ਕਰ ਸਕਦੀ ਹੈ। ਤੁਹਾਡੀ ਊਰਜਾ ਵਧਣ ਲੱਗ ਜਾਏਗੀ। ਅਗਲੀ ਖੁਸ਼ਕਿਸਮਤ ਰਾਸ਼ੀ ਹੈ ਤੁਲਾ ਰਾਸ਼ੀ। ਤੁਹਾਡੇ ਲਈ ਮਾਰਚ ਮਹੀਨਾ ਬਹੁਤ ਹੀ ਖੁਸ਼ੀਆਂ ਲੈ ਕੇ ਆਏਗਾ। ਧਨ ਲਾਭ ਦੇ ਅਨੇਕ ਅਵਸਰ ਪ੍ਰਾਪਤ ਹੋਣਗੇ। ਵਿਦੇਸ਼ ਯਾਤਰਾ ਜਾਂ ਵਿਦੇਸ਼ੀ ਕੰਮ ਤੋਂ ਲਾਭ ਦੇ ਯੋਗ ਹਨ। ਸਫਲਤਾ ਦੇ ਨਵੇਂ ਮੁਕਾਮ ਤੁਸੀਂ ਇਸ ਮਹੀਨੇ ਹਾਸਲ ਕਰੋਗੇ। ਨੌਕਰੀ ਇੱਛੁਕ ਜਾਤਕ ਮਨਚਾਹੀ ਨੌਕਰੀ ਪਾ ਸਕਦੇ ਹਨ। ਘਰ 'ਚ ਖੁਸ਼ਹਾਲੀ ਰਹੇਗੀ। ਵਿਆਹ ਇੱਛੁਕ ਜਾਤਕਾਂ ਦੇ ਵਿਆਹ ਦੇ ਯੋਗ ਬਣ ਰਹੇ ਹਨ। ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖੋ, ਆਪਣੇ ਜੀਵਨ ਸਾਥੀ ਨੂੰ ਮਿਲਣ ਦਾ ਮੌਕਾ ਨਾ ਗਵਾਓ। ਇਸ ਸਮੇਂ ਪਰਿਵਾਰ ਦਾ ਪੂਰਾ ਪੂਰਾ ਸਹਿਯੋਗ ਤੁਹਾਨੂੰ ਪ੍ਰਾਪਤ ਹੋਵੇਗਾ। ਪਰਿਵਾਰ ਵਿੱਚ ਵੀ ਸ਼ਾਂਤੀਪੂਰਵਕ ਸਥਿਤੀ ਅਤੇ ਸਦਭਾਵ ਦੀ ਉਮੀਦ ਕਰ ਸਕਦੇ ਹੋ। ਕੁੱਲ ਮਿਲਾ ਕੇ ਇਹ ਮਾਰਚ ਦਾ ਮਹੀਨਾ ਤੁਹਾਡੀ ਹਰ ਮਨੋਕਾਮਨਾ, ਇੱਛਾ ਪੂਰਾ ਕਰਨ ਵਾਲਾ ਹੈ। ਵਰਤਮਾਨ ਦੀ ਨਵੀਂ ਸਕਾਰਾਤਮਕ ਊਰਜਾ ਦੇ ਕਾਰਨ ਤੁਲਾ ਰਾਸ਼ੀ ਤਣਾਅ ਤੋਂ ਆਸਾਨੀ ਦੇ ਨਾਲ ਨਿਪਟ ਜਾਵੇਗੀ। ਅਗਲੀ ਖੁਸ਼ਕਿਸਮਤ ਰਾਸ਼ੀ ਹੈ ਮਕਰ ਰਾਸ਼ੀ। ਇਹਨਾਂ ਉੱਪਰ ਮਾਰਚ ਦੀ ਦ੍ਰਿਸ਼ਟੀ ਬਣ ਰਹੀ ਹੈ। ਰੁਕੇ ਅਟਕੇ ਕੰਮਾਂ 'ਚ ਗਤੀ ਮਿਲੇਗੀ। ਅੱਗੇ ਕੰਮ ਪੂਰਨਤਾ ਦੀ ਔਰ ਕਦਮ ਵਧਾਉਣਗੇ। ਇਸ ਮਹੀਨੇ ਕਿਸੇ ਸਮਾਰੋਹ 'ਚ ਆਨੰਦ ਹੋਣਗੇ। ਕਿਸੇ ਵਿਸ਼ੇਸ਼ ਵਿਅਕਤੀ ਦਾ ਸਹਿਯੋਗ ਦੇ ਨਾਲ ਸਫਲਤਾ ਦੀ ਨਵੀਂ ਉਮੀਦ ਮਿਲੇਗੀ। ਵਿਦਿਆਰਥੀਆਂ ਦੀ ਸਿੱਖਿਆ ਦੇ ਲਈ ਇਹ ਮਹੀਨਾ ਬੜਾ ਹੀ ਅਨੁਕੂਲ ਰਹੇਗਾ। ਚੰਗੇ ਪਰਿਣਾਮ ਹਾਸਲ ਹੋਣਗੇ। ਸੰਤਾਨ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਹਰ ਕੰਮ 'ਚ ਸਫਲਤਾ ਮਿਲਣ ਦੇ ਯੋਗ ਹਨ। ਨਵੀਂ ਯੋਜਨਾਵਾਂ ਦਾ ਆਰੰਭ ਸਫਲਤਾ ਤਰੀਕੇ ਦੇ ਨਾਲ ਹੋ ਜਾਵੇਗਾ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਮਾਰਚ ਦਾ ਮਹੀਨਾ ਤੁਹਾਡੇ ਲਈ ਬਹੁਤ ਹੀ ਵਿਸ਼ੇਸ਼ ਰਹਿਣ ਵਾਲਾ ਹੈ। ਅਗਲੀ ਰਾਸ਼ੀ ਹੈ ਮੀਨ ਰਾਸ਼ੀ। ਇਹਨਾਂ ਲਈ ਮਾਰਚ ਦਾ ਮਹੀਨਾ ਵਿਸ਼ੇਸ਼ ਰੂਪ ਤੋਂ ਲਾਭਦਾਇਕ ਰਹਿਣ ਵਾਲਾ ਹੈ। ਵੱਡੀ ਨੌਕਰੀ ਦੇ ਪ੍ਰਸਤਾਵ ਮਿਲ ਸਕਦੇ ਹਨ। ਵਪਾਰ ਵਿੱਚ ਦਿਲਚਸਪ ਅਵਸਰ ਹੋਣਗੇ ਅਤੇ ਇਹ ਤੁਹਾਡੀ ਸੋਚ ਤੇ ਨਿਰਭਰ ਕਰੇਗਾ।
ਕਿ ਇਹ ਵਾਸਤਵ ਦੇ ਵਿੱਚ ਉਪਯੋਗੀ ਹੈ ਜਾਂ ਨਹੀਂ। ਇਸ ਲਈ ਤੁਸੀਂ ਇੱਕ ਦੁਵਿਧਾ ਦਾ ਸਾਹਮਣਾ ਕਰ ਸਕਦੇ ਹੋ। ਸਰਕਾਰੀ ਖੇਤਰ ਤੋਂ ਲਾਭ ਮਿਲਣ ਦੇ ਯੋਗ ਹਨ। ਕਿਤੇ ਰੁਕਿਆ ਹੋਇਆ ਧਨ ਵਾਪਸ ਮਿਲ ਜਾਵੇਗਾ। ਆਰਥਿਕ ਮਜ਼ਬੂਤੀ ਮਿਲੇਗੀ। ਪਹਿਲਾਂ ਤੋਂ ਕਈ ਜ਼ਿਆਦਾ ਲਾਭ ਹੋਣਗੇ, ਜਿਵੇਂ ਅਵਸਰ ਪ੍ਰਾਪਤ ਹੋਣਗੇ। ਜਿੱਥੇ ਤੁਹਾਡੀ ਸਿਹਤ ਦੀ ਗੱਲ ਆਉਂਦੀ ਹੈ, ਇਸ ਮਹੀਨੇ ਸਿਤਾਰੇ ਤੁਹਾਨੂੰ ਸਕਾਰਾਤਮਕ ਰੂਪ ਤੋਂ ਪ੍ਰਭਾਵਿਤ ਕਰ ਰਹੇ ਹਨ। ਕੁੱਲ ਮਿਲਾ ਕੇ ਇਸ ਮਹੀਨੇ ਦੀ ਗ੍ਰਹਿ ਦਸ਼ਾ ਤੁਹਾਡੀ ਕਿਸਮਤ ਦੇ ਤਾਲੇ ਖੋਲ੍ਹਣ ਵਾਲੀ ਹੈ। ਅਗਲੀ ਰਾਸ਼ੀ ਹੈ ਮੇਖ ਰਾਸ਼ੀ। ਇਸ ਮਹੀਨੇ ਇਹਨਾਂ ਦੀ ਕਿਸਮਤ ਨੂੰ ਚਾਰ ਚੰਦ ਲੱਗਣ ਵਾਲੇ ਹਨ। ਇਸ ਮਹੀਨੇ ਬਣਨ ਵਾਲੇ ਹਨ ਗ੍ਰਹਿ ਯੋਜਨਾ, ਸ਼ੁਭ ਸੰਜੋਗ। ਇਹ ਕਾਲ ਤੁਹਾਡੇ ਲਈ ਵਿਸ਼ੇਸ਼ ਬਣਾਉਣ ਵਾਲੇ ਹਨ। ਨਿਵੇਸ਼ ਕਰਨ ਲਈ ਇਹ ਸਮਾਂ ਕਾਫੀ ਅਨੁਕੂਲ ਰਹਿਣ ਵਾਲਾ ਹੈ। ਯੋਜਨਾਵਾਂ ਦੀ ਪੂਰਤੀ 'ਚ ਕੋਈ ਬਾਧਾ ਨਹੀਂ ਆਵੇਗੀ। ਧਨ ਪ੍ਰਾਪਤੀ ਦੇ ਯੋਗ ਹਨ। ਜ਼ਮੀਨ ਜਾਇਦਾਦ ਦੇ ਮਾਮਲਿਆਂ 'ਚ ਸਫਲਤਾ ਪ੍ਰਾਪਤ ਹੋਵੇਗੀ। ਗ੍ਰਹਿ ਸੁੱਖ ਵਾਹਨ ਮਿਲੇਗਾ। ਧਨ ਆਗਮਨ ਨਿਰੰਤਰ ਬਣਿਆ ਰਹੇਗਾ। ਇਹਨਾਂ ਨੂੰ ਆਪਣੇ ਚਰਿੱਤਰ ਨੂੰ ਬਿਲਕੁਲ ਰੁਜ਼ਗਾਰ ਦੀ ਸਥਿਤੀ ਨੂੰ ਵੀ ਮਜ਼ਬੂਤ ਕਰਨ ਦੇ ਅਵਸਰ ਮਿਲਣਗੇ। ਮੇਖ ਰਾਸ਼ੀ ਦੇ ਜਾਤਕ ਮਾਰਚ ਦੇ ਮਹੀਨੇ 'ਚ ਸਕਾਰਾਤਮਕ ਊਰਜਾ ਦੀ ਉਮੀਦ ਕਰ ਸਕਦੇ ਹਨ। ਪਰਿਵਾਰ 'ਚ ਸਦਭਾਵ ਦਾ ਆਨੰਦ ਲਓਗੇ। ਰਿਸ਼ਤੇ ਬਹੁਤ ਹੀ ਅਨੁਕੂਲ ਹੋਣਗੇ। ਹਾਲਾਤ ਵੀ ਸਭ ਤੋਂ ਗੰਭੀਰ ਵਿਸ਼ਿਆਂ ਨੂੰ ਹੱਲ ਕਰਨ ਦੇ ਲਈ ਉਪਯੁਕਤ ਸਾਬਤ ਹੋਣਗੇ। ਦੂਸਰਿਆਂ ਨੂੰ ਆਪਣੇ ਉੱਤੇ ਮਹੱਤਵਪੂਰਨ ਪ੍ਰਭਾਵ ਨੂੰ ਪਾਉਣ ਦਿਓ। ਤੁਹਾਡੇ ਵਿਚਾਰਾਂ ਤੇ ਅਟਲ ਰਹਿਣਾ ਹੋਵੇਗਾ। ਗੁੱਸੇ ਤੇ ਕਾਬੂ ਰੱਖੋ। ਲੜਾਈ ਝਗੜੇ ਮਾਨਸਿਕ ਪਰੇਸ਼ਾਨੀ ਦੇਣਗੇ। ਕੁੱਲ ਮਿਲਾ ਕੇ ਇਹ ਮਾਰਚ ਦਾ ਮਹੀਨਾ ਤੁਹਾਡੀ ਝੋਲੀ ਖੁਸ਼ੀਆਂ ਦੇ ਨਾਲ ਭਰ ਦੇਣ ਵਾਲਾ ਹੈ। ਦੋਸਤੋ, ਅਗਲੀ ਭਾਗਸ਼ਾਲੀ ਰਾਸ਼ੀ ਹੈ ਮਿਥੁਨ ਰਾਸ਼ੀ। ਇਹ ਮਹੀਨਾ ਤੁਹਾਡਾ ਭਾਗਯ ਬਦਲ ਦੇਵੇਗਾ। ਤੁਹਾਡਾ ਹਰ ਨਿਰਣਾ ਸਫਲ ਤੇ ਸਹੀ ਸਾਬਤ ਹੋਵੇਗਾ। ਦੋਸਤ ਤੇ ਰਿਸ਼ਤੇਦਾਰਾਂ ਤੋਂ ਸਹਿਯੋਗ ਮਿਲੇਗਾ। ਰੁਕੇ ਹੋਏ ਕੰਮਾਂ 'ਚ ਗਤੀ ਮਿਲੇਗੀ। ਨਵੇਂ ਵਪਾਰ ਅਤੇ ਵਿਵਸਾਇ ਬਣਾਉਣ ਦੇ ਬਣਨ ਦੇ ਯੋਗ ਹਨ। ਨਿਸ਼ਚਿਤ ਰੂਪ ਤੋਂ ਪਿੱਛੇ ਨਾ ਰਹੋ। ਧਨ ਸੰਪਤੀ 'ਚ ਵ੍ਰਿੱਧੀ ਹੋਵੇਗੀ। ਅਨੇਕ ਜਗ੍ਹਾ ਤੋਂ ਧਨ ਦਾ ਲਾਭ ਹੋਵੇਗਾ। ਇਹ ਕਾਲ ਪ੍ਰੇਮ ਸੰਬੰਧਾਂ 'ਚ ਮਜ਼ਬੂਤੀ ਲਿਆਵੇਗਾ। ਦੀਰਘਕਾਲਿਕ ਰਿਸ਼ਤੇਦਾਰ ਕਾਮਯਾਬ ਹੋਣਗੇ, ਲੇਕਿਨ ਜਿਨ੍ਹਾਂ ਕੋਲ ਸਾਥ ਹੀ ਨਹੀਂ ਹੈ, ਉਹ ਸਥਿਤੀ ਤੋਂ ਜ਼ਿਆਦਾ ਨੂੰ ਪਾਉਣਗੇ। ਇਸ ਅਵਧੀ 'ਚ ਉਤਪੰਨ ਹੋਣ ਵਾਲੇ ਰਿਸ਼ਤੇ ਪੂਰੀ ਤਰ੍ਹਾਂ ਅਨੁਕੂਲ ਹੋਣਗੇ। ਸਿੱਖਿਆ ਦੇ ਖੇਤਰਾਂ 'ਚ ਉੱਤਮ ਸਫਲਤਾ ਮਿਲੇਗੀ। ਸਿਹਤ ਉੱਤਮ ਰਹੇਗੀ। ਕੁੱਲ ਮਿਲਾ ਕੇ ਇਹ ਮਹੀਨਾ ਤੁਹਾਡੇ ਲਈ ਬਹੁਤ ਮਹੱਤਵਪੂਰਨ ਰਹਿਣ ਵਾਲਾ ਹੈ। ਆਰਥਿਕ ਲਾਭ ਵੀ ਕਰਾਉਣ ਵਾਲਾ ਹੈ। ਇਹਨਾਂ ਛੇ ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਜੀਵਨ ਦਾ ਆਨੰਦ ਉਠਾਓ। ਖੁਸ਼ੀਆਂ ਬਿਹਤਰੀਨ ਦੇ ਲਈ ਖੁਸ਼ੀਆਂ ਬਟੋਰਨ ਦੇ ਲਈ ਤਿਆਰ ਹੋ ਜਾਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।